ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ। ਭਾਵੇਂ ਪਾਲੇ ਭੂਆ, ਭਾਵੇਂ ਪਾਲੇ ਮਾਸੀ, ਲੈ ਜਾਓ ਤਿੰਨ ਸੌ ਅਠਾਸੀ। ਆ ਕੋਟ ਸੈੱਟ ਜਿਹੜੇ ਬਾਜ਼ਾਰਾਂ 'ਚ ਮਿਲਦੇ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ, ਵੱਡਾ ਡੀਪੂ ਨੇ ਕਰਤੇ ਜੀ ਸਿਰਫ ਤਿੰਨ ਸੌ ਅਠਾਸੀ।
ਰੇਂਜ ਮੈਨੇ ਹੈਗੀ ਆ।
ਤਿੰਨ
ਦੇਖੋ ਛੇ ਸੌ ਚੁਤਾਲੀ ਦੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਆਹ ਆਪਾਂ ਤੁਹਾਨੂੰ ਦੇਣਾ ਹੈਗਾ ਪੰਜ ਸੌ ਚਾਲੀ ਦਾ।
ਆ ਜਿਹੜੇ ਤੁਸੀਂ ਪੱਚੀ ਸੌ, ਤਿੰਨ ਹਜ਼ਾਰ ਛੇ ਸੌ ਪੰਜਾਹ ਰੁਪਏ ਦੇ ਵਿੱਚ ਦਵਾਂਗੇ। ਆ ਵੀ ਚੈੱਕ ਕਰ ਲਓ, ਇਹ ਤੁਹਾਨੂੰ ਆਪਾਂ ਦਵਾਂਗੇ ਸਿਰਫ ਨੌ ਸੌ ਛੇ ਰੁਪਏ ਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ, ਪਹਿਲੇ ਪੰਜ ਕਸਟਮਰਾਂ ਨੂੰ ਆ ਪੰਜ ਜਿਹੜੇ ਕੁੜਤੇ ਆ ਬਿਲਕੁਲ ਫ੍ਰੀ ਦਵਾਂਗੇ।
ਅਸੀਂ ਕੁੜਤਾ ਦੋ ਸੌ ਅਠਾਸੀ ਦੇਣਾ। ਦੇਖੋ ਕਿੰਨਾ ਸੋਹਣਾ ਕੁੜਤਾ ਆ ਚੁੱਕਾ ਕਾਟਨ ਦਾ।
ਆ ਜਿਹੜੇ ਤੁਸੀਂ ਬਾਜ਼ਾਰ 'ਚ ਜਾਂਦੇ ਹੋ, ਸਤਾਰਾਂ ਅਠਾਰਾਂ ਸੌ ਤੋਂ ਘੱਟ ਕਿਸੇ ਨੇ ਵੱਡੇ ਸ਼ੋਰੂਮ ਨਹੀਂ ਲੈਣਾ, ਪਰ ਸਾਡੇ ਕੋਲ ਆ ਜਾਓ, ਪੰਜ ਸੌ ਪਝੱਤਰ ਰੁਪਏ ਦੇ ਵਿੱਚ ਲੈ ਜਾਓ। ਨਾਈਟ ਸੂਟ ਤੁਹਾਨੂੰ ਆਪਾਂ ਦੇ ਦੇਣਾ ਕਿੰਨੇ ਦਾ ਸ਼ੋਰੂਮ ਤੇ? ਕੋਈ ਤਿੰਨ ਹਜ਼ਾਰ ਮੰਗਦਾ, ਕੋਈ ਚਾਰ ਹਜ਼ਾਰ ਮੰਗਦਾ, ਕੋਈ ਪੰਜ ਹਜ਼ਾਰ ਮੰਗਦਾ, ਇੱਥੇ ਅੱਠ ਨੌ ਸੌ ਰੁਪਏ ਦੇ ਵਿੱਚ। ਜਿਹੜੇ ਐਨ ਆਰ ਆਈ ਆ ਜਾਂ ਜਿਹੜੇ ਤੁਸੀਂ ਸਟੱਡੀ ਵੀਜ਼ਾ ਲੈ ਕੇ ਬਾਹਰ ਜਾ ਰਹੇ ਆ, ਇੱਕ ਵਾਰੀ ਇੱਥੇ ਆ ਜਾਓ, ਤੁਸੀਂ ਦਸ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਟੈਚੀ ਭਰ ਕੇ ਲੈ ਜਾਣਾ। ਜਿਹੜਾ ਕੱਪੜਾ ਬਾਹਰ ਪੰਜਾਹ ਹਜ਼ਾਰ ਦਾ, ਵੱਡਾ ਡਿਪੂ ਨੇ ਤੁਹਾਨੂੰ ਦਸ ਪੰਦਰਾਂ ਹਜ਼ਾਰ ਦੇ ਦੇਣਾ। ਇਹ ਸਾਢੇ ਚਾਰ ਸੌ ਰੁਪਈਆ ਬਾਜ਼ਾਰ ਦਾ ਰੇਟ ਆ ਜੀ, ਸਾਡੇ ਕੋਲ ਲੈ ਜਾਓ ਦੋ ਸੌ ਬਾਰਾਂ।
ਦੇਣਾ ਆਪਾਂ ਨਾਲ। ਆਹ ਦੇਖੋ ਜੀ ਹਾਰ
ਜੀਨ ਦੀਆਂ ਪੈਂਟਾਂ ਤੁਸੀਂ ਖੁੱਲੀਆਂ ਡੁੱਲੀਆਂ ਭੀੜੀਆਂ ਜਿੱਦਾਂ ਦੀਆਂ ਮਰਜ਼ੀ ਲੈ ਜਾਓ, ਕਟੀਆਂ ਫਟੀਆਂ ਲੈ ਜਾਓ। ਜੀਨ ਦੀਆਂ ਪੈਂਟਾਂ ਦੇ ਨਾਲ ਮੈਚ ਕਰਕੇ ਆ ਗਿਆ ਜੀ ਲੌਂਗ ਕੁੜਤੇ, ਚੱਕੋ ਚਾਰ ਸੌ ਤੇ ਚੁਰਾਨਵੇਂ ਰੁਪਏ ਦਾ।
ਸੱਤ ਸੌ ਅਠਾਸੀ ਰੁਪਏ ਨਾਲ ਧਾਗੇ ਦਾ ਕੰਮ ਕੀਤਾ। ਕਿੰਨਾ ਸੋਹਣਾ ਸਟਾਫ ਆ ਚੁੱਕਾ, ਫਰੋਕ ਸਟਾਈਲ ਆ ਚੁੱਕਾ ਹੈ। ਕਿ
ਇੱਕ ਹੋਰ ਤੋਹਫੇ ਆ ਗਿਆ ਜੀ, ਲੌਂਗ ਟੀ-ਸ਼ਰਟ ਦੇ ਨਾਲ ਨਾਈਟ ਸੂਟ ਆ ਗਏ ਆ ਛੇ ਛੇ ਸੌ ਚ। ਉਹ ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ। ਭਾਵੇਂ ਪਾਲੇ ਭੂਆ, ਭਾਵੇਂ ਪਾਲੇ ਮਾਸੀ, ਲੈ ਜਾਓ ਤਿੰਨ ਸੌ ਅਠਾਸੀ। ਆ ਕੋਟ ਸੈੱਟ ਜਿਹੜੇ ਬਾਜ਼ਾਰਾਂ 'ਚ ਮਿਲਦੇ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ, ਵੱਡਾ ਡੀਪੂ ਨੇ ਕਰਤੇ ਜੀ ਸਿਰਫ ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਅਠਾਸੀ। ਲੈ ਜਾਓ ਤਿੰਨ ਸੌ ਅਠਾਸੀ। ਰੰਗ ਬਹੁਤ, ਡਿਜ਼ਾਈਨ ਬਹੁਤ, ਤਿੰਨ ਸੌ ਅਠਾਸੀ ਰੁਪਏ ਦੇ ਵਿੱਚ ਕੋਟ ਸੈੱਟ ਲੈ ਜਾਓ ਜੀ। ਕੋਟ ਸੈੱਟ ਲੱਗ ਗਿਆ ਸੇਲ ਮੇਲਾ, ਪੰਜ ਸੱਤ ਦਿਨਾਂ ਦੇ ਵਿੱਚ ਹੋ ਜਾਣਾ ਸਾਰਾ ਕੁਝ ਕਲੀਅਰ। ਹੁਣ ਕੋਈ ਪੰਦਰਾਂ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਤਿੰਨ ਤਿੰਨ ਸੌ ਅਠਾਸੀ ਦੇ ਵਿੱਚ ਲੈ ਜਾਓ ਕੋਟ ਸੈੱਟ।
ਆਹ ਦੇਖੋ plazosuit ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ। ਲੌਂਗ ਦੇ ਵਿੱਚ ਕਿੰਨੇ ਕਿੰਨੇ ਸੋਹਣੇ ਚਿਕਨ ਦਾ ਵਰਕ ਕੀਤਾ ਹੈਗਾ ਤੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਡੀਸੈਂਟ ਪੀਸ ਆ ਚੁੱਕੇ ਹੈਗੇ। ਬਹੁਤ ਸੋਹਣੇ ਸੋਹਣੇ ਆਰਟੀਕਲ ਆ ਚੁੱਕੇ, ਡਿਜ਼ਾਈਨਿੰਗ ਹੋਰ ਵੱਖਰੇ ਵੱਖਰੇ ਮੈਣੀ ਹੈਗੀ ਆ, ਪ੍ਰਿੰਟ ਹਰ ਤਰ੍ਹਾਂ ਮੈਣੀ ਹੈਗੇ ਆ। ਕੋਈ ਸੱਤ ਸੌ ਦਾ, ਕੋਈ ਅੱਠ ਸੌ ਦਾ, ਕੋਈ ਨੌ ਸੌ ਦਾ, ਕੋਈ ਪੰਦਰਾਂ ਸੌ, ਕੋਈ ਦੋ ਹਜ਼ਾਰ ਦਾ। ਵੱਖੋ ਵੱਖਰੇ ਤੁਹਾਨੂੰ ਇਹ 'ਚ ਕਲਰ ਮਿਲਣਗੇ, ਵੱਖੋ ਵੱਖਰੇ ਤੁਹਾਨੂੰ ਸਾਈਜ਼ ਮਿਲਣੇ, ਵੱਖੋ ਵੱਖਰੇ ਤੁਹਾਨੂੰ ਰੇਂਜ ਮਿਲਣੀ ਹੈਗੀ ਆ। ਦੇਖੋ ਛੇ ਸੌ ਚੁਤਾਲੀ ਦੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ। ਆਹ ਆਪਾਂ ਤੁਹਾਨੂੰ ਦੇਣਾ ਹੈਗਾ ਪੰਜ ਸੌ ਚਾਲੀ ਦਾ। ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ ਹੋਣੇ ਹੈਗੇ ਆ। ਜੇ ਤੁਸੀਂ ਫੈਂਸੀ ਪਸੰਦ ਕਰਦੇ, ਫੈਂਸੀ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੇ ਕਿੰਨੇ ਸੋਹਣੇ ਜੈਂਟਰੀ ਜੈਂਟਰੀ ਸ਼ੇਡਾਂ ਆ ਚੁੱਕੀਆਂ ਹੈਗੀਆਂ ਤੇ ਪੂਰਾ ਹੈਵੀ ਦੇ ਵਿੱਚ ਆ ਚੁੱਕਾ। ਕਲਰ ਤੁਹਾਨੂੰ ਇੱਕ ਤੋਂ ਇੱਕ ਹਟ ਕੇ ਮਿਲਣਾ ਹੈਗਾ, ਕਲਰ ਲਾਈਟ ਵੀ ਹੈਗਾ, ਕਲਰ ਡਾਰਕ ਵੀ ਹੈਗਾ। ਪਸੰਦ ਤੁਸੀਂ ਕਰਨੀ, ਮੈਂ ਕਿਹਾ ਤੁਸੀਂ Wada Depot Banga ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ। ਬਹੁਤ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਹੈ।
ਲਓ ਜੀ, ਕੋਟ ਸੈੱਟ ਦੇ ਵਿੱਚ ਹੋਰ ਵੀ ਉੱਪਰਲੀ ਰੇਂਜ ਹੈਗੀ ਆ। ਆ ਜਿਹੜੇ ਤੁਸੀਂ ਪੱਚੀ ਸੌ, ਤਿੰਨ ਹਜ਼ਾਰ ਛੇ ਸੌ ਪੰਜਾਹ ਰੁਪਏ ਦੇ ਵਿੱਚ ਦਵਾਂਗੇ। ਆ ਵੀ ਤੁਸੀਂ ਚੈੱਕ ਕਰ ਲਓ, ਮਤਲਬ ਨਵੇਂ ਨਵੇਂ ਡਿਜ਼ਾਈਨ, ਨਵਾਂ ਨਵਾਂ ਕੱਪੜਾ, ਨਵੇਂ ਨਵੇਂ ਪ੍ਰਿੰਟ। ਆ ਵੀ ਚੈੱਕ ਕਰ ਲਓ, ਇਹ ਤੁਹਾਨੂੰ ਆਪਾਂ ਦਵਾਂਗੇ ਸਿਰਫ ਨੌ ਸੌ ਛੇ ਰੁਪਏ ਦਾ। ਕੰਮ ਦੇਖੋ ਕਿੰਨਾ ਸੋਹਣਾ ਹੋਇਆ, ਫਰੰਟ ਤੇ ਕਿੰਨਾ ਸੋਹਣਾ ਹੋਇਆ, ਬਾਹਾਂ ਤੇ ਕਿੰਨੀ ਸੋਹਣੀ ਡਿਜ਼ਾਈਨਿੰਗ ਹੈਗੀ ਆ। ਇੱਕ ਆ ਵੀ ਤੁਸੀਂ ਚੈੱਕ ਕਰ ਲਓ, ਉਦੋਂ ਉੱਪਰ ਹੋਰ ਇੱਕ ਸੋਹਣਾ ਡਿਜ਼ਾਈਨ ਆ ਗਿਆ। ਗਲੇ ਤੇ ਦੇਖੋ ਕਿੰਨਾ ਸੋਹਣਾ ਪਿਆਰਾ ਡਿਜ਼ਾਈਨ ਆ, ਪਾਕਟਾਂ ਦੇ ਉੱਤੇ ਆ ਬਟਨ ਦੇਖੋ ਕਿੰਨੇ ਸੋਹਣੇ ਲੱਗੇ ਆ। ਇਹ ਵੀ ਕੋਈ ਤਿੰਨ ਹਜ਼ਾਰ ਦਾ ਨਹੀਂ, ਅੱਠ ਸੌ ਅਠੱਤੀ ਰੁਪਏ ਦੇ ਵਿੱਚ ਦੇਣਾ ਆ। ਜੇ ਤੁਸੀਂ ਲੈਣੇ ਆ ਕਾਟਨ ਦੇ ਉੱਤੇ, ਕੋਈ ਚਾਰ ਸੌ ਰੁਪਏ ਮਿਲ ਜੂ, ਕੋਈ ਸਾਢੇ ਚਾਰ ਸੌ ਮਿਲ ਜੂ, ਕੋਈ ਪੰਜ ਸੌ ਮਿਲ ਜੂ ਤੇ ਕੋਈ ਮਿਲ ਜੂ ਤਿੰਨ ਸੌ ਅਠਾਸੀ। ਆਹ ਦੇਖ ਲਓ ਵੀ ਕੱਲਾ ਕੱਲਾ ਰੇਟ ਲਿਖਿਆ ਆ। ਤਿੰਨ ਸੌ ਅਠਾਸੀ ਦੇ ਵਿੱਚ ਇਦਾਂ ਦੇ ਕੋਟ ਸੈੱਟ ਕਾਫੀ ਮਿਲ ਜਾਣੇ, ਰੰਗ ਡਿਜ਼ਾਈਨ ਵਿੱਚ ਬਹੁਤ ਹੈਗੇ ਆ।
ਅਸੀਂ ਕੁੜਤਾ ਦੋ ਸੌ ਅਠਾਸੀ ਦੇਣਾ। ਦੇਖੋ ਕਿੰਨਾ ਸੋਹਣਾ ਕੁੜਤਾ ਆ ਚੁੱਕਾ ਕਾਟਨ ਦਾ, ਕਿੰਨਾ ਪਿਆਰਾ ਧਾਗੇ ਦਾ ਕੰਮ ਕੀਤਾ। ਨਾਲ ਦੇਖੋ ਫੁੱਲ ਬਾਜੂ ਵਿੱਚ ਆ ਚੁੱਕੇ ਬਹੁਤ ਸੋਹਣਾ ਆਰਟੀਕਲ।
ਨਾਲੇ ਸਾਈਜ਼ ਵੀ ਤੁਸੀਂ ਚੈੱਕ ਕਰ ਲਓ, ਕਿੰਨੇ ਖੁੱਲੇ ਡੁੱਲੇ ਸਾਈਜ਼ ਆ, ਜਿੱਦਾਂ ਦਾ ਮਰਜ਼ੀ ਤੁਸੀਂ ਲੈ ਜਾਓ। ਦੋ ਸੌ ਅਠਾਸੀ ਚੈਲੰਜ ਵਾਲਾ ਰੇਟ ਹੈਗਾ।
ਆਹ ਦੇਖੋ ਚਾਰ ਸੌ ਚੁਰਾਨਵੇਂ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ। ਪਸੰਦ ਤੁਹਾਡੀ ਹੈਗੀ ਹੈ, ਤੁਸੀਂ ਆਪਣੀ ਪਸੰਦ ਕਰੋ, ਜਿੱਦਾਂ ਤੁਹਾਨੂੰ ਚੰਗਾ ਲੱਗੇ ਲੈ ਕੇ ਜਾ ਸਕਦੇ ਹੈਗੇ ਆ। ਤੁਸੀਂ ਜੀਨ ਨਾ ਪਾਉਣਾ, ਤੁਸੀਂ ਲੈਗੀ ਨਾ ਪਾਉਣਾ, ਤੁਸੀਂ ਜੈਗੀ ਨਾ ਪਾਉਣਾ, ਪਸੰਦ ਤੁਹਾਡੇ ਹੈਗਾ ਆ। ਤੇ ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਨਾਲੇ ਪੂਰੇ ਡੀਸੈਂਟ ਪੀਸ ਆ, ਸਟੈਚੂਅਲ ਪੀਸ ਹੈਗੇ ਆ। ਚਾਰ ਸੌ ਪਝੱਤਰ ਫੁੱਲ ਸਲੀਵ ਵਿੱਚ ਆ ਚੁੱਕਾ, ਕੱਪੜਾ ਪੂਰਾ ਨਾਲ ਮਲਾਈ ਆ ਚੁੱਕਾ ਹੈਗਾ। ਤੁਸੀਂ ਜੀਨ ਨਾਲ ਪਸੰਦ ਕਰਦੇ, ਤੁਸੀਂ ਜੀਨ ਚ ਵੀ ਲੈ ਕੇ ਜਾ ਸਕਦੇ ਹੋ, ਸ਼ਾਰਟ ਵੀ ਆ ਚੁੱਕੇ, ਲੌਂਗ ਵੀ ਆ ਚੁੱਕੇ ਹੈਗੇ।
ਦੇਖੋ ਜੀ, ਰੰਗ ਵੀ ਬਹੁਤ ਪਿਆਰੇ ਪਿਆਰੇ, ਡਿਜ਼ਾਈਨ ਵੀ ਬਹੁਤ ਪਿਆਰੇ ਪਿਆਰੇ। ਵੱਡੀ ਗੱਲ ਆ ਵੀ ਸਾਡੇ ਕੋਲ ਰੇਟ ਬੜੇ ਘੱਟ ਆ। ਆ ਜਿਹੜੇ ਤੁਸੀਂ ਬਾਜ਼ਾਰ 'ਚ ਜਾਂਦੇ ਹੋ, ਸਤਾਰਾਂ ਅਠਾਰਾਂ ਸੌ ਤੋਂ ਘੱਟ ਕਿਸੇ ਨੇ ਵੱਡੇ ਸ਼ੋਰੂਮ ਨਹੀਂ ਲੈਣਾ, ਪਰ ਸਾਡੇ ਕੋਲ ਆ ਜਾਓ, ਪੰਜ ਸੌ ਪਝੱਤਰ ਰੁਪਏ ਦੇ ਵਿੱਚ ਲੈ ਜਾਓ। ਇੱਕ ਆ ਵੀ ਦੇਖੋ ਕਿੰਨਾ ਸੋਹਣਾ ਰੰਗ, ਕਿੰਨਾ ਸੋਹਣਾ ਡਿਜ਼ਾਈਨ, ਕਿੰਨਾ ਸੋਹਣਾ ਪ੍ਰਿੰਟ। ਜਿਨ੍ਹਾਂ ਨੇ ਸਟੱਡੀ ਵੀਜ਼ੇ ਲਾ ਕੇ ਕੈਨੇਡਾ, ਅਮਰੀਕਾ, ਇੰਗਲੈਂਡ ਜਾਣਾ, ਉਹ ਆ ਜਾਓ ਸਾਡੇ ਕੋਲ। ਹੁਣ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਨਾਈਟ ਸੂਟ। ਆਹ ਦੇਖੋ, ਸਾਈਜ਼ ਚੈੱਕ ਕਰ ਲਓ। ਪਹਿਲਾਂ ਤਾਂ ਤੁਸੀਂ ਆਹ ਚੈੱਕ ਕਰੋ, ਜਿਹੜਾ ਤੁਸੀਂ ਸਭ ਤੋਂ ਜ਼ਿਆਦਾ ਪਸੰਦ ਕਰਦੇ ਹੋ। ਬਾਜ਼ਾਰਾਂ 'ਚ ਜਾ ਕੇ ਤੁਸੀਂ ਲੁੱਟ ਹੋ ਜਾਂਦੇ ਆ, ਪੈਸੇ ਬਹੁਤ ਦਿਓਨੇ ਆ। ਆਹ ਟੀ-ਸ਼ਰਟ ਆ ਗਈ, ਆਹ ਲੋਅਰ ਆ ਗਿਆ। ਨਾਈਟ ਸੂਟ ਤੁਹਾਨੂੰ ਆਪਾਂ ਦੇ ਦੇਣਾ ਕਿੰਨੇ ਦਾ ਸ਼ੋਰੂਮ ਤੇ? ਕੋਈ ਤਿੰਨ ਹਜ਼ਾਰ ਮੰਗਦਾ, ਕੋਈ ਚਾਰ ਹਜ਼ਾਰ ਮੰਗਦਾ, ਕੋਈ ਪੰਜ ਹਜ਼ਾਰ ਮੰਗਦਾ। ਇੱਥੇ ਅੱਠ ਨੌ ਸੌ ਰੁਪਏ ਦੇ ਵਿੱਚ ਤੁਹਾਨੂੰ ਆਪਾਂ ਦੇ ਦੇਣੇ ਹੈਗੇ ਆ।
ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣਗੇ, ਅਲੱਗ ਅਲੱਗ ਸਟਾਈਲ ਹੈਗਾ, ਅਲੱਗ ਅਲੱਗ ਡਿਜ਼ਾਈਨਿੰਗ ਮਿਲਣੀ ਹੈਗੀ ਆ। ਦੇਖੋ ਨੌ ਸੌ ਅਠਾਸੀ ਕਿੰਨੇ ਕਿੰਨੇ ਵਧੀਆ ਚ ਨਾਈਟ ਸੂਟ ਆ ਚੁੱਕੇ ਹੈਗੇ ਆ।
ਆ ਵੀ ਤੁਸੀਂ ਚੈੱਕ ਕਰ ਲਓ, ਰੰਗਾਂ ਦੇ ਵਿੱਚ ਬਹੁਤ ਸੋਹਣਾ ਸੋਹਣਾ ਇੱਥੇ ਡਿਜ਼ਾਈਨ ਆ ਚੁੱਕੇ ਆ। ਵੀ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ। ਆਹ ਦੇਖੋ, ਨਾਲ ਲੋਅਰ ਹੈਗਾ ਆ। ਸਾਈਜ਼ ਸਾਡੇ ਕੋਲ ਸਾਰੇ ਮਿਲ ਜਾਣੇ ਆ ਤੁਸੀਂ medium, large, X L, double X L. ਜਿਹੜੇ ਐਨ ਆਰ ਆਈ ਆ ਜਾਂ ਜਿਹੜੇ ਤੁਸੀਂ ਸਟੱਡੀ ਵੀਜ਼ਾ ਲੈ ਕੇ ਬਾਹਰ ਜਾ ਰਹੇ ਆ, ਇੱਕ ਵਾਰੀ ਇੱਥੇ ਆ ਜਾਓ, ਤੁਸੀਂ ਦਸ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਟੈਚੀ ਭਰ ਕੇ ਲੈ ਜਾਣਾ। ਜਿਹੜਾ ਕੱਪੜਾ ਬਾਹਰ ਪੰਜਾਹ ਹਜ਼ਾਰ ਦਾ, Wada Depot ਨੇ ਤੁਹਾਨੂੰ ਦਸ ਪੰਦਰਾਂ ਹਜ਼ਾਰ ਦੇ ਦੇਣਾ। ਇਦਾਂ ਦੇ ਜਿਹੜੇ ਤੁਹਾਡੇ ਫੇਵਰਟ ਕਲਰ ਆ, ਇਹ ਨਾਈਟ ਸੂਟ ਨਵੇਂ ਆਏ ਆ, ਦੋ ਤਿੰਨ ਦਿਨ ਚ ਕਲੀਅਰ ਹੋ ਜਾਣੇ ਆ। ਜਿਹੜਾ ਪਹਿਲਾਂ ਆ ਗਿਆ, ਮੈਂ ਕਿਹਾ ਫਾਇਦਾ ਲੈ ਕੇ ਜਾਓ।
ਆਹ ਦੇਖੋ ਭਾਜੀ ਪਲਾਜੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਫੁੱਲਾਂ ਵਾਲੇ, ਸੋਹਣੇ ਸੋਹਣੇ।
ਪਲਾਜੋ ਤਾਂ ਭਾਜੀ ਸੋਹਣੇ ਸੋਹਣੇ ਆ ਗਏ ਫੁੱਲਾਂ ਵਾਲੇ, ਰੇਟ ਬੜਾ ਘੱਟ ਆ, ਦੋ ਸੌ ਬਾਰਾਂ।
ਰੇਟ ਸਿਰਫ ਦੋ ਸੌ ਬਾਰਾਂ ਭਾਜੀ, ਆਪਾਂ ਕਿਹੜਾ ਝੂਠ ਬੋਲਦੇ, ਜੋ ਹੈਗਾ ਉਹੀ ਦੇਣਾ ਆਪਾਂ।
ਲਓ, ਸਾਢੇ ਚਾਰ ਸੌ ਰੁਪਈਆ ਬਾਜ਼ਾਰ ਦਾ ਰੇਟ ਆ ਜੀ, ਸਾਡੇ ਕੋਲ ਲੈ ਜਾਓ ਦੋ ਸੌ ਬਾਰਾਂ। ਜਹਾਜ਼ 'ਚ ਬਹਿਣਾ ਆ, ਟਰੈਵਲ ਕਰਨਾ ਆ, ਘਰ ਪਾਉਣਾ ਆ, ਵਾਕ ਤੇ ਜਾਣਾ ਤੇ ਸਭ ਤੋਂ ਵਧੀਆ ਚੀਜ਼, ਮੈਂ ਕਿਹਾ ਗਰਮ ਨਹੀਂ ਲੱਗਣੀ, ਕੱਪੜਾ ਇੰਨਾ ਘੈਂਟ ਆ। ਦੋ ਸੌ ਬਾਰਾਂ। ਲਓ, ਰੇਟ ਹੋਰ ਘਟਾਤਾ। ਹਰਜੀਤ ਭਾਜੀ ਕਹਿੰਦੇ ਹੋਰ ਫਾਇਦਾ ਕਰ ਦੇਣਾ, ਇਹ ਕਰਤਾ ਜੀ ਇੱਕ ਸੌ ਪਝੱਤਰ ਚ, ਪੌਣੇ ਦੋ ਸੌ ਰੁਪਏ ਦਾ ਲੋਅਰ ਲੈ ਜਾਓ, ਜਿੰਨੇ ਮਰਜ਼ੀ ਲੈ ਜਾਓ। ਰੰਗ ਦੇਖੋ, ਪ੍ਰਿੰਟ ਦੇਖੋ, ਫਾਇਦਾ ਬਹੁਤ ਸਾਰਾ ਸਾਡਾ ਹੋ ਰਿਹਾ ਆ। ਆ ਇੱਕ ਹੋਰ ਆ ਗਿਆ, ਹੈਵੀ ਲੋਅਰ ਵੀ ਆ ਗਿਆ। ਲਓ, ਸੋ ਇਸ ਦੇ ਨਾਲ ਨਾਲ ਆ ਦੇਖੋ ਜੀ ਜੀਨ ਦੀਆਂ ਪੈਂਟਾਂ, ਤੁਸੀਂ ਖੁੱਲੀਆਂ ਡੁੱਲੀਆਂ ਭੀੜੀਆਂ ਜਿੱਦਾਂ ਦੀਆਂ ਮਰਜ਼ੀ ਲੈ ਜਾਓ, ਕਟੀਆਂ ਫਟੀਆਂ ਲੈ ਜਾਓ, ਚਾਹੇ ਗੂੜੀਆਂ ਲੈ ਜਾਓ, ਚਾਹੇ ਫਿੱਕੀਆਂ ਲੈ ਜਾਓ, ਚਾਹੇ ਲਾਈਟ ਲੈ ਜਾਓ, ਚਾਹੇ ਡਾਰਕ ਲੈ ਜਾਓ, ਜਿੱਦਾਂ ਦੀਆਂ ਮਰਜ਼ੀ ਲੈ ਜਾਓ। ਦੇਖੋ ਇਦਾਂ ਦੀਆਂ ਵੀ ਤੁਹਾਨੂੰ ਮਿਲ ਜਾਣੀਆਂ। ਜੀਨ ਦੀਆਂ ਪੈਂਟਾਂ ਦੇ ਨਾਲ ਮੈਚ ਕਰਕੇ ਆ ਗਿਆ ਜੀ ਲੌਂਗ ਕੁੜਤੇ, ਚੱਕੋ ਚਾਰ ਸੌ ਤੇ ਚੁਰਾਨਵੇਂ ਰੁਪਏ ਦਾ। ਇਹ ਜੀਨ ਦੇ ਨਾਲ ਪਾਉਣ ਲਈ ਤੁਹਾਨੂੰ ਅਸੀਂ ਆਹ ਵੀ ਚੀਜ਼ਾਂ ਦੇ ਰਹੇ ਹਾਂ, ਚਾਹੇ ਲੌਂਗ ਲੈ ਲਓ ਚਾਹੇ ਸ਼ਾਰਟ ਲੈ ਲਓ। ਡਿਜ਼ਾਈਨ ਸਾਡੇ ਕੋਲ ਇਦਾਂ ਦੇ ਆ ਗਏ ਆ ਜਿਹੜੇ ਹੋਰ ਕਿਤੋਂ ਮਿਲਣੇ ਨਹੀਂ ਹੈਗੇ। ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ, ਸਾਡੇ ਕੋਲ ਪੰਜ ਪੰਜ ਸੌ, ਛੇ ਛੇ ਸੌ। ਆਹ ਦੇਖੋ ਆਹ ਵੀ ਛੇ ਸੌ ਦੇ ਵਿੱਚ ਲੈ ਜਾਓ, ਆਹ ਵੀ ਲੈ ਜਾਓ ਛੇ ਸੌ ਪਝੱਤਰ ਦੇ ਵਿੱਚ, ਆਹ ਤੁਸੀਂ ਲੈ ਜਾਓ ਜੀ ਛੇ ਸੌ ਬਾਹਠ ਦੇ ਵਿੱਚ, ਆਹ ਲੈ ਜਾਓ ਜੀ ਤੁਸੀਂ ਛੇ ਸੌ ਬਾਹਠ ਚ, ਆਹ ਵੀ ਘਰ ਦਾ ਜੀ। ਆਹ ਦੇਖੋ ਮਤਲਬ ਮਿੱਟੀ ਦੇ ਭਾਅ ਆ ਜਿੱਦਾਂ ਕਹਿੰਦੇ ਹੁੰਦੇ ਵੀ ਆ ਜਾਓ, ਮੇਲਾ ਭਰਿਆ ਪਿਆ, ਲੁੱਟ ਕੇ ਲੈ ਜਾਓ।
ਭਾਜੀ ਵਾਈਟ ਤੁਹਾਨੂੰ ਪਤਾ ਗ੍ਰੇਸੇ ਵੱਖਰੀ ਹੁੰਦੀ ਹੈਗੀ, ਇਹ ਆਪਾਂ ਤੁਹਾਨੂੰ ਦੇਣਾ ਸਿਰਫ ਸੱਤ ਸੌ ਦੇ ਅਠਾਸੀ ਰੁਪਏ ਨਾਲ ਧਾਗੇ ਦਾ ਕੰਮ ਕੀਤਾ, ਕਿੰਨਾ ਸੋਹਣਾ ਸਟਾਫ ਆ ਚੁੱਕਾ, ਫਰੋਕ ਸਟਾਈਲ ਆ ਚੁੱਕਾ ਹੈਗਾ ਤੇ ਨਾਲ ਦੇਖੋ ਨੈਕ ਤੇ ਕਿੰਨਾ ਪਿਆਰਾ ਵਰਕ ਕੀਤਾ ਹੈਗਾ। ਆਹ ਦੇਖੋ ਭਾਜੀ ਲੋਅਰ ਵੀ ਨਾਲ ਕਿੰਨੇ ਕਿੰਨੇ ਟੋਈ ਆ ਚੁੱਕੇ, ਕੱਪੜਾ ਪੂਰਾ ਮਲਾਈ ਆ ਚੁੱਕਾ। ਜੇ ਤੁਸੀਂ ਪਾਣਾ ਤੁਹਾਨੂੰ ਇਹ ਨਹੀਂ ਪਤਾ ਲੱਗਣਾ ਮਹਾਰਾਜ ਤੁਸੀਂ ਪੈਂਟ ਪਾਈ ਹੋਵੇ ਤੁਸੀਂ ਲੋਅਰ ਪਾਇਆ ਹੈਗਾ, ਕਿਉਂਕਿ ਐਨੇ ਮਾਰਾ ਹਲਕਾ ਆ ਚੁੱਕਿਆ ਹੈਗਾ। ਆਪਾਂ ਦੇਣਾ ਸਿਰਫ ਦੋ ਸੌ ਤੇ ਬਾਰਾਂ ਰੁਪਏ ਵਿੱਚ।
ਇੱਕ ਹੋਰ ਤੋਹਫੇ ਆ ਗਏ ਜੀ, ਲੌਂਗ ਟੀ-ਸ਼ਰਟ ਦੇ ਨਾਲ ਨਾਈਟ ਸੂਟ ਆ ਗਏ ਆ ਛੇ ਛੇ ਸੌ ਚ, ਸੱਤ ਸੱਤ ਸੌ ਚ, ਪੰਜ ਪੰਜ ਸੌ ਚ, ਅੱਠ ਅੱਠ ਸੌ ਚ। ਰੇਂਜਾਂ ਇਦਾਂ ਦੀਆਂ ਆ ਚੁੱਕੀਆਂ ਹੈਗੀਆਂ। ਜੋ ਅਸੀਂ ਕਹਿ ਰਹੇ ਹਾਂ ਰੇਟ ਇਕੱਲਾ ਲਿਖ ਕੇ ਲਾਇਆ, ਜੇ ਅੱਠ ਸੌ ਦਾ ਕਹਿ ਰਹੇ ਹਾਂ ਅੱਠ ਸੌ ਦਾ, ਜੇ ਛੇ ਸੌ ਦਾ ਕਹਿ ਰਹੇ ਹਾਂ ਛੇ ਸੌ ਦਾ, ਸੱਤ ਸੌ ਦਾ ਕਹਿ ਰਹੇ ਹਾਂ ਸੱਤ ਸੌ ਦਾ। ਮਤਲਬ ਨਾਈਟ ਸੂਟਾਂ ਦੇ ਵਿੱਚ ਬਹੁਤ ਸਾਰੀਆਂ ਤੁਹਾਨੂੰ ਹਿਊਜ ਰੇਂਜਾਂ ਮਿਲ ਜਾਣੀਆਂ। ਤੁਸੀਂ ਚਾਹੁੰਦੇ ਹੋ ਵੀ ਘਰ 'ਚ ਬਹਿਣਾ, ਅਸੀਂ ਸ਼ਾਰਟ ਟੀ-ਸ਼ਰਟ ਨਹੀਂ ਪਾ ਸਕਦੇ, ਸਾਨੂੰ ਗੋਡਿਆਂ ਤੱਕ ਟੀ-ਸ਼ਰਟ ਜਿਹੜੀ ਲੰਬੀ, ਆਹ ਲਓ ਜੀ ਇਹ ਵੀ ਤੁਹਾਨੂੰ ਮਿਲ ਜਾਣੀ ਨਾਈਟ ਸੂਟ। ਇਹਦੇ ਵਿੱਚ ਵੀ ਆ ਗਈ ਬਹੁਤ ਸਾਰੀ ਵੈਰਾਈਟੀ। ਤੁਹਾਨੂੰ ਅਸੀਂ ਇੱਕ ਵੀਡੀਓ ਦੇ ਵਿੱਚ ਇੰਨਾ ਜ਼ਿਆਦਾ ਸਟਾਕ ਨਹੀਂ ਦਿਖਾ ਸਕਦੇ, ਇਸ ਲਈ ਆ ਜਾਓ। ਵੱਡਾ ਡਿਪੂ ਸਮੁੰਦਰ ਆ, ਬਹੁਤ ਸਾਰੇ ਸਾਡੇ ਫਾਇਦੇ ਹੋ ਰਹੇ ਆ, ਛੇਤੀ ਛੇਤੀ ਆ ਜਾਓ। ਹੁਣ ਇੱਕ ਫਾਇਦਾ ਸਾਡਾ ਜਾਂਦੇ ਜਾਂਦੇ ਕਰ ਦਿੰਦੇ ਆ, ਜਿਹੜਾ ਸਾਡਾ ਚੱਲਦੀ ਚੱਲਦੀ ਆ ਵੀਡੀਓ ਨੂੰ ਸ਼ੇਅਰ ਕਰ ਦੇਣਗੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਪਹਿਲੇ ਪੰਜ ਕਸਟਮਰਾਂ ਨੂੰ ਆ ਪੰਜ ਜਿਹੜੇ ਕੁੜਤੇ ਆ ਬਿਲਕੁਲ ਫ੍ਰੀ ਦੇਵਾਂਗੇ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਹੋ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜਸਾਂ, ਟੀਵੀ ਬੰਗਾਲ।